Barnala police ਵੱਲੋਂ ਅੱਜ ਫੇਰ ਮੁੱਠਭੇੜ ਹੋਈ ਹੈ ਤੇ Barnala ਲੁਧਿਆਣਾ ਰੋਡ ਤੇ ਦਿਖਾਵਾਂਗੇ ਅਸੀਂ ਉਹ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਅੱਜ ਸਵੇਰੇ police ਵੱਲੋਂ ਦੋ ਅ, ਸੂਚਨਾ ਮਿਲੀ ਕਿ ਦੋ ਵਿਅਕਤੀ ਜਿਹੜੇ ਪਰਸੋਂ ਦੀ ਰਾਤ ਨੂੰ ਗੋਲੀਬਾਰੀ ਕਰਕੇ ਫਰਾਰ ਹੋਏ ਸੀ, ਉਹ ਇੱਥੇ ਲੁਕੇ ਹੋਏ ਨੇ। police ਵੱਲੋਂ ਜਦੋਂ ਇੱਥੇ ਮੌਕੇ ਤੇ ਪਹੁੰਚੇ ਤੇ ਉੱਥੇ ਅ, ਉਹਨਾਂ ਦੇ police ਤੇ ਫਾਇਰਿੰਗ ਕੀਤੀ ਗਈ ਤੇ police ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ। ਉਸ ਵਿੱਚ ਇੱਕ ਵਿਅਕਤੀ ਜ਼ਖਮੀ ਹੁੰਦਾ ਤੇ ਦੋ ਅ, ਨਾਲ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਜਾਂਦਾ ਹੈ। ਦਿਖਾਵਾਂਗੇ ਉਸ ਘਟਨਾ ਵਾਲੀ ਥਾਂ ਤੇ ਅਸੀਂ ਪਹੁੰਚੇ ਹਾਂ ਜਿੱਥੇ ਅ, police ਦੀ ਗੱਡੀ ਤੇ ਵੀ ਗੋਲੀ ਵੱਜੀ ਹੋਈ ਹੈ ਤੇ ਦੋ ਪਿਸਟਲ ਬਰਾਮਦ ਕੀਤੇ ਗਏ ਤੇ ਇੱਕ ਮੋਟਰਸਾਈਕਲ ਜਿ- ਜਿਸ ਤੇ ਦੋ ਵਿਅਕਤੀ ਸਵਾਰ ਸੀ। ਇਹ ਘਟਨਾ ਅ, ਗਿਆਰਾਂ ਤਰੀਕ ਨੂੰ ਜਿੱਥੇ ਅ, ਸਿੰਧੂ ਪੱਤੀ ਜਿਹੜੀ ਅ, ਯੂਨੀਵਰਸਿਟੀ ਕਾਲਜ ਦੇ ਕੋਲੇ ਜਿੱਥੇ ਗੋਲੀਬਾਰੀ ਚੱਲਦੀ ਹੈ ਤੇ ਜਿਹਦੇ ਵਿੱਚ ਤਿੰਨ ਵਿਅਕਤੀ ਜ਼ਖਮੀ ਹੁੰਦੇ, ਉਸ ਤੋਂ ਬਾਅਦ ਪ- police ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ। ਪਰ ਹੁਣ ਪੂਰੀ ਜਾਣਕਾਰੀ ਲਵਾਂਗੇ, ਐਸਐਸਪੀ ਸਾਹਿਬ ਸਾਡੇ ਨਾਲ ਨੇ। ਅ, ਸਰ, ਇਹ ਜਿਹੜੇ ਪਰਸੋਂ ਦੀ ਰਾਤ ਨੂੰ ਗੋਲੀਬਾਰੀ ਚੱਲੀ ਸੀ, ਇਹ ਉਹੀ ਵਿਅਕਤੀ ਨੇ ਤੇ ਕਿ- ਕਿਸ ਤਰ੍ਹਾਂ ਅੱਜ ਇੱਥੇ ਸੂਚਨਾ ਮਿਲੀ ਜੇ ਇੱਥੇ ਇੱਥੇ ਪਹੁੰਚੇ ਜੀ?
ਅਸੀਂ ਜੀ ਗਿਆਰਾਂ ਜਨਵਰੀ ਦੀ ਰਾਤ ਨੂੰ ਲੇਟ ਨਾਈਟ ਇੱਕ ਫਾਇਰਿੰਗ ਇੰਸੀਡੈਂਟ ਸੰਧੂ ਪੱਤੀ ਤੋਂ ਰਿਪੋਰਟ ਹੋਇਆ ਸੀਗਾ। ਉਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਦੋ ਗਰੁੱਪ ਇਹਦੇ ਵਿੱਚ ਨਾ, ਇੱਕ ਗਰੁੱਪ ਜਿਹੜਾ ਸੀਗਾ ਉਹਦੇ ਵਿੱਚ ਅਕਰਮ ਖਾਨ ਆਕੂ, ਦੀਪੂ, ਪ੍ਰਦੀਪ ਤੇ ਹੋਰ ਸਾਥੀ ਸੀਗੇ, ਸਾਰੇ ਕ੍ਰਿਮੀਨਲ ਇਹਨਾਂ ਬੈਕਗ੍ਰਾਉਂਡ ਦੇ ਬੰਦੇ ਸੀਗੇ। ਦੂਜੇ ਪਾਸੇ ਆਕਾਸ਼ਦੀਪ ਸਿੰਘ ਤੇ ਉਹਦੇ ਸਾਥੀ ਸੀਗੇ। ਇਹਨਾਂ ਦੀ ਪੁਰਾਣੀ ਤਕਰਾਰਬਾਜ਼ੀ ਪਹਿਲੇ ਤੋਂ ਚੱਲ ਰਹੀ ਸੀਗੀ ਔਰ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਕਾਫੀ ਜ਼ਿਆਦਾ। ਜਿਹੜਾ ਅਕਰਮ ਖਾਨ ਉਰਫ ਆਕੂ ਹੈ, ਇਹਦੇ ਖਿਲਾਫ ਇਰਾਦਾ ਕਤਲ, ਆਰਮਸ ਐਕਟ, ਨਸ਼ਾ ਤਸਕਰੀ, ਐਕਸਾਈਜ਼, ਚੋਰੀਆਂ, ਲੁੱਟ ਖੋਹ ਦੇ ਮਾਮਲੇ ਦਰਜ ਸੀਗੇ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜੇਲ੍ਹ ਤੋਂ ਬਾਹਰ ਆਇਆ ਸੀਗਾ। ਤਾਂ ਇਹਨਾਂ ਦਾ ਇਰਾਦਾ ਸੀਗਾ ਕਿ ਆਪਣੇ ਗਰੁੱਪ ਨੂੰ ਵੱਡਾ ਬਣਾਏ, ਫੇਮ ਹਾਸਿਲ ਕਰਕੇ ਔਰ ਵੱਡੇ ਕ੍ਰਾਈਮ ਦੇ ਵਿੱਚ ਇਨਵੋਲਵ ਹੋ ਸਕੇ। ਦੂਜੇ ਪਾਸੇ ਜਿਹੜਾ ਆਕਾਸ਼ਦੀਪ ਸਿੰਘ ਹੈ, ਜਿਹੜਾ ਇੰਜਰਡ ਹੋਇਆ ਸੀਗਾ ਗਿਆਰਾਂ ਤਾਰੀਖ ਦੀ ਰਾਤ ਨੂੰ, ਉਹਦੇ ਖਿਲਾਫ ਵੀ ਨਸ਼ਾ ਤਸਕਰੀ ਵਗੈਰਾ ਦੇ ਮਾਮਲੇ ਦਰਜ ਸੀਗੇ ਔਰ ਸਾਨੂੰ ਇਨਪੁਟ ਵੀ ਸੀ ਕਿ ਨਸ਼ਾ ਤਸਕਰੀ, ਇਲੀਗਲ ਆਰਮਸ ਤੇ ਐਕਸਟੋਰਸ਼ਨ ਦੇ ਕੰਮ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰਨਾ ਚਾਹ ਰਹੇ ਸੀਗੇ, ਜਿਹਦੇ ਵਾਸਤੇ ਇਹਨਾਂ ਵੱਲੋਂ ਕੁਝ ਸੈਂਸੇਸ਼ਨਲ ਕ੍ਰਾਈਮ ਪਲਾਨ ਕੀਤਾ ਜਾ ਰਿਹਾ ਸੀ। ਆਪਸ ਦੀ ਟਕਰਾਰਬਾਜ਼ੀ ਨੂੰ ਲੈ ਕੇ ਅਕਰਮ ਖਾਨ ਪਾਰਟੀ ਵੱਲੋਂ ਦੂਜੀ ਪਾਰਟੀ ਤੇ ਅਟੈਕ ਕੀਤਾ ਗਿਆ ਸੀ। ਘਰ ਦੇ ਵਿੱਚ ਵੜ ਕੇ ਤਿੰਨ ਵਿਅਕਤੀ ਜ਼ਖਮੀ ਹੋਏ ਸੀਗੇ, ਜਿਨ੍ਹਾਂ ਨੂੰ ਸਿਵਲ ਹਸਪੀਟਲ ਸ਼ਿਫਟ ਕਰਾਇਆ ਗਿਆ ਸੀਗਾ। ਬਾਅਦ 'ਚ ਦੋ ਏਮਸ ਬਠਿੰਡਾ ਰੈਫਰ ਹੋ ਗਏ ਸੀਗੇ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਮਗਰ Barnala police ਦੀ ਵੱਖ-ਵੱਖ ਟੀਮਾਂ ਰੇਡ ਕਰ ਰਹੀ ਸੀਗੀ ਔਰ ਅੱਜ ਮਾਰਨਿੰਗ ਸਾਨੂੰ ਇਨਪੁਟ ਸੀਗਾ ਕਿ ਇਹ ਜਿਹੜਾ ਇਹ ਰਾਏਕੋਟ ਰੋਡ ਹੈ, ਬੈਕ ਸਾਈਡ ਟਰਾਈਡੈਂਟ ਫੈਕਟਰੀ, ਇੱਥੇ ਇਹ ਮਿਲ ਕੇ ਕੁਝ ਵੱਡਾ ਪਲਾਨ ਕਰ ਰਹੇ ਹੈ। ਮੌਕੇ ਤੇ police ਪਾਰਟੀ ਨੂੰ ਇਮੀਡੀਏਟਲੀ ਮੂਵ ਕੀਤਾ ਗਿਆ ਸੀਗਾ, ਜਿਹਦੇ ਵਿੱਚ ਐਸਐਚਓ ਸਿਟੀ ਵਨ ਲਖਵਿੰਦਰ ਔਰ ਸੀਆਈਏ ਇੰਚਾਰਜ ਬਲਜੀਤ ਸਿੰਘ ਤੇ ਇਹਨਾਂ ਦੀ ਸੁਪਰਵਿਜ਼ਨ ਐਸਪੀਡੀ ਸਾਹਿਬ ਤੇ ਡੀਐਸਪੀ Barnala ਆਪ ਕਰ ਰਹੇ ਸੀਗੇ। ਜਦੋਂ ਮੌਕੇ ਤੇ police ਪਾਰਟੀ ਪਹੁੰਚੀ, police ਪਾਰਟੀ ਨੂੰ ਦੇਖਦੇ ਸਾਰ ਹੀ ਇਹਨਾਂ ਵੱਲੋਂ police ਪਾਰਟੀ ਤੇ ਫਾਇਰ ਸਟਾਰਟ ਕੀਤਾ ਗਿਆ।
ਜਵਾਬੀ ਫਾਇਰਿੰਗ police ਪਾਰਟੀ ਵੱਲੋਂ ਕੀਤੀ ਗਈ ਔਰ ਬਾਅਦ 'ਚ ਇਹਨਾਂ ਨੂੰ ਓਵਰਪਾਵਰ ਕੀਤਾ ਗਿਆ। ਇਸ ਕਾਰਵਾਈ ਦੇ ਵਿੱਚ ਜਿਹੜਾ ਇਹ ਅਕਰਮ ਖਾਨ ਉਰਫ ਆਕੂ ਹੈ, ਇਹਦੇ ਲੱਤ 'ਚ ਗੋਲੀ ਲੱਗੀ ਹੈ, ਇੰਜਰਡ ਹੋਇਆ, ਇਹਨੂੰ ਸਿਵਲ ਹਸਪੀਟਲ ਸ਼ਿਫਟ ਕਰਾਇਆ ਗਿਆ ਹੈ। ਦੂਜਾ ਜਿਹੜਾ ਦੀਪੂ, ਉਹਨੂੰ ਮੌਕੇ ਤੇ ਅਰੈਸਟ ਕੀਤਾ ਗਿਆ ਹੈ। ਯਾਨੀ ਕੁੱਲ ਦੋ ਅ, ਦੋਸ਼ੀ ਸੀਗੇ, ਉਹ ਅਰੈਸਟ ਹੋ ਗਏ ਹੈ ਔਰ ਜਿਹੜੇ ਬਾਕੀ ਦੋਸ਼ੀ, ਉਹਨਾਂ ਦੀ ਭਾਲ ਜਾਰੀ ਹੈ। ਉਹਨਾਂ ਦਾ ਕਲੈਰੀਫਿਕੇਸ਼ਨ ਕਰਕੇ ਸਭ ਨੂੰ ਰਾਉਂਡ ਅਪ ਕੀਤਾ ਜਾਵੇਗਾ।
ਸਰ, ਕੋਈ ਨਗੀ ਨਾਮੀ ਗੈਂਗਸਟਰ ਦੇ ਨਾਲ ਜੁੜੇ ਹੋਏ ਨੇ ਕਿ ਜਾਂ-
ਨਹੀਂ ਜੀ, ਇਹ ਸਾਰੇ ਨੇ ਸਟਰੀਟ ਕ੍ਰਿਮੀਨਲਸ ਹੈ, ਟੁਟਵੰਜਾ ਕ੍ਰਿਮੀਨਲਸ ਹੈ। ਬਸ ਇਹ ਆਪਣੇ ਆਪ ਨੂੰ ਬੜਾ ਬੜਾ ਬਣਾਉਣਾ ਚਾਹ ਰਹੇ ਸੀਗੇ ਔਰ ਇਹਨਾਂ ਦਾ ਇਰਾਦਾ ਸੀਗਾ ਕਿ ਕੁਝ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦੇ ਕੇ ਫੇਮ ਤੇ ਨੇਮ ਹਾਸਿਲ ਕਰੀਏ, ਤਾਂ ਉਸ ਅ, ਇਰਾਦੇ ਨੂੰ, ਉਸ ਮਨਸੂਬੇ ਨੂੰ Punjab Barnala ਪੁਲਿਸ ਵੱਲੋਂ ਨਾਕਾਮਯਾਬ ਕੀਤਾ ਗਿਆ ਹੈ।
ਸਰ, ਇਹ 'ਚ ਅਹਿਮ ਬ- ਗੱਲ ਕੀ ਗੈਂਗਸਟਰ, ਛੋਟੇ ਛੋਟੇ ਗੈਂਗਸਟਰ ਖੜੇ ਹੋ ਰਹੇ ਨੇ ਕਿ ਇਹ ਅਸਲਾ, ਪਿਸਟਲ ਦੇ ਨਜਾਇਜ਼ ਕਿੱਥੋਂ ਲੈ ਕੇ ਆਉਂਦੇ ਨੇ, ਇਹਦੀ ਜਾਂਚ ਨਹੀਂ?
ਤੋ ਇਹ ਸਾਰਾ ਅਸੀਂ ਜਾਂਚ ਕਰ ਰਹੇ ਹਾਂ, ਇਹਨਾਂ ਦਾ ਪੁਲਿਸ ਰਿਮਾਂਡ ਵੀ ਲਿੱਤਾ ਜਾਵੇਗਾ ਔਰ ਇਹ ਜਿਹੜਾ ਇਲੀਗਲ ਵੈਪਨਸ ਦਾ ਉਸ ਐਂਗਲ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਔਰ ਜਿਹੜਾ ਮੇਨ ਸਰਗਨਾ ਇਹਦੇ ਵਿੱਚ ਜਿੱਥੋਂ ਲੈ ਕੇ ਆਉਂਦੇ ਆ, ਉਸ ਉਹਨੂੰ ਵੀ ਅਸੀਂ ਇਹਨਾਂ ਇਹਦੇ ਵਿੱਚ ਨਾਮਜ਼ਦ ਕਰਕੇ ਕਾਬੂ ਕਰਾਂਗੇ।
ਮੈਂ ਫੇਰ ਦੁਬਾਰਾ ਦਿਖਾਉਣਾ ਚਾਹੂੰਗਾ, ਇਹ ਉਹ ਜਗ੍ਹਾ ਜਿੱਥੇ ਅ, ਜਿਹੜੇ ਗੈਂਗਸਟਰ ਨੂੰ ਇਹਦੀ ਨੂੰ ਗੋਲ ਜਵਾਬੀ ਗੋਲੀ ਵਿੱਚ ਉਹਦੀ ਲੱਤ 'ਤੇ ਗੋਲੀ ਵੱਜਦੀ ਹੈ ਤੇ ਇੱਕ ਪਿਸਟਲ ਜਿਹੜਾ ਸਾਹਮਣੇ ਦਿਖ ਰਿਹਾ, ਦੋ ਪਿਸਟਲ ਬਰਾਮਦ ਹੋਏ ਨੇ, ਇੱਕ ਮੋਟਰਸਾਈਕਲ ਤੇ ਇਹਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਜਿਹਨੂੰ Barnala ਸਿਵਲ ਹਸਪਤਾਲ ਵਿੱਚ ਐਡਮਿਟ ਕਰਾਇਆ ਗਿਆ ਤੇ ਦੂਸਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਪੁਲਿਸ ਦਾ ਕਹਿਣਾ ਹੈ ਬਾਕੀ ਸਾਥੀਆਂ ਦੀ ਭਾਲ ਜਾਰੀ ਹੈ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਖੁਲਾਸੇ ਹੋ ਸਕਦੇ ਨੇ ਜਿਹੜੇ ਬਾਕੀ ਸਾਥੀ ਗ੍ਰਿਫਤਾਰ ਕੀਤੇ ਗਏ। ਤੇ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਜਿੱਥੋਂ ਇਹ ਨਜਾਇਜ਼ ਅਸਲੇ ਲਿਆਂਦੇ ਨੇ, ਅਸੀਂ ਉਹਦੀ ਵੀ ਜਾਂਚ ਕਰਾਂਗੇ। ਪਰ ਅ, ਵੱਡੀ ਗੱਲ ਹੈ ਕਿ ਪਰਸੋਂ ਦੀ ਰਾਤ ਜਿਹੜੀ ਘਟਨਾ ਵਾਪਰੀ ਸੀ, ਉਹਨੂੰ ਲੈ ਕੇ ਪੁਲਿਸ ਵੱਲੋਂ ਦੋ ਵਿਅਕਤੀ ਗ੍ਰਿਫਤਾਰ ਕਰ ਲਏ ਗਏ ਨੇ। Barnala ਤੋਂ ਆਸ਼ੀਸ਼ ਸ਼ਰਮਾ, PTC News.